ਕੀ ਸੁਖਬੀਰ ਸਿੰਘ ਬਾਦਲ ਇਲੈਕਸ਼ਨ ਲੜ ਸਕਦੇ ਨੇ? ਜੇ ਲੜ ਸਕਦੇ ਨੇ ਤੇ ਕਿੱਥੋਂ ਲੜ ਸਕਦੇ ਨੇ? ਆਪਾਂ ਇਸ ਸਵਾਲ ਨੂੰ ਐਡਰੈਸ ਕਰਦੇ ਹਾਂ।
ਅਸਲ ਦੇ ਵਿੱਚ ਜਿਹੜਾ ਪਹਿਲਾਂ ਤਾਂ ਲੋਕ ਇੱਕ ਲੈਵਲ ਦਾ ਮੰਨ ਲੈਂਦੇ ਨਾ ਫੇਸ ਵੈਲਿਊ ਤੇ ਕਿ ਪੋਲੀਟੀਸ਼ੀਅਨ ਜਦੋਂ ਕਹਿੰਦਾ ਮੈਂ ਹੁਣ ਇਹ ਇਲੈਕਸ਼ਨ ਨਹੀਂ ਲੜਨੀ, ਮੈਂ ਉਹ ਲੜੂੰਗਾ, ਪਰ ਇਹ ਗੱਲਾਂ ਕੋਈ ਬਹੁਤ ਪਰਮਾਨੈਂਟ ਨਹੀਂ ਹੁੰਦੀਆਂ ਕਿ ਉਦੋਂ ਜਦ ਜਿਉਂ-ਜਿਉਂ ਮੌਕੇ ਬਦਲਦੇ ਨੇ, ਹਾਲਾਤ ਬਦਲਦੇ ਨੇ, ਪਾਰਟੀਆਂ ਦੇ ਅੰਦਰ ਕੈਲਕੂਲੇਸ਼ਨ ਤੇ ਡਿਸਕਸ ਹੁੰਦੀ ਹੈ ਤਾਂ ਮੌਕੇ ਬਦਲੇ ਵੀ ਜਾਂਦੇ ਨੇ। ਇਹ ਤੋਂ ਪਹਿਲਾਂ ਤੁਸੀਂ ਦੇਖੋ ਕਿੰਨੇ ਵਾਰ ਵੱਡੇ ਲੀਡਰਾਂ ਨੇ ਬਥੇਰਿਆਂ ਨੇ ਕਿਹਾ ਸੀਗਾ, ਪ੍ਰਕਾਸ਼ ਸਿੰਘ ਬਾਦਲ ਹੋਣੀ ਕਈ ਵਾਰ ਕਹਿ ਚੁੱਕੇ ਸੀ ਮੇਰੀ ਲਾਸਟ ਇਲੈਕਸ਼ਨ ਹੈ, ਤੇ ਉਹ ਵਿਚਾਰੇ ਲਾਸਟ ਦੇ ਵਿੱਚ ਚਲੋ ਉਹਨਾਂ ਦੀ ਹਾਰ ਹੋ ਗਈ ਤੇ ਜਹਾਨੋਂ ਚਲੇ ਗਏ। ਜਥੇਦਾਰ ਟੌਹੜਾ ਨੇ ਵੀ ਕਿਹਾ ਸੀ ਐਸਜੀਪੀਸੀ ਚ ਮੈਂ ਚੋਣ ਨਹੀਂ ਲੜੂੰਗਾ, ਬਾਅਦ ਦੇ ਵਿੱਚ ਵੀ ਲੜ ਲਈ ਸੀ ਉਹਨਾਂ ਨੇ ਵੀ। ਔਰ ਇਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਮੈਂ ਹੁਣ ਨਹੀਂ ਲੜਨੀ, ਮੁੜ ਕੇ ਤਿਆਰ ਹੋ ਗਏ ਸੀਗੇ ਵੀ ਆਪਾਂ ਕਿਉਂ ਨਹੀਂ ਲੜਦੇ ਤੇ ਆਪਾਂ ਲੜਾਂਗੇ, ਉਦੋਂ ਬਾਅਦ ਹੀ ਬਗਾਵਤ ਹੋਈ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਕਿ ਮੈਂ ਲੋਕ ਸਭਾ ਚੋਣ ਨਹੀਂ ਲੜਨੀ।
ਜੀ।
ਤੇ ਜਦੋਂ ਹੁਣ ਸਵਾਲ ਇਹ ਆ ਰਿਹਾ ਕਿ ਅਕਾਲੀ ਦਲ ਹਜੇ ਕਈ ਸੀਟਾਂ ਤੇ ਕੈਂਡੀਡੇਟ ਤਲਾਸ਼ ਕਰ ਰਿਹਾ ਹੈ, ਬਾਹਰੋਂ ਵੀ ਤੇ ਅੰਦਰਲਿਆਂ ਨੂੰ ਹਜੇ ਧੁਕ ਧੁਕਾ ਲੱਗਿਆ ਹੋਇਆ ਕਿ ਅੰਦਰੋਂ ਕਿਉਂ ਨਹੀਂ, ਤਾਂ ਇਹੋ ਜਿਹੀ ਸਿਚੁਏਸ਼ਨ 'ਚ, ਟਫ ਸਿਚੁਏਸ਼ਨ 'ਚ ਇੱਕ ਗੱਲ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਆਪਣੀ ਪਾਰਟੀ ਨੂੰ ਜਚਾਇਆ ਹੋਇਆ ਸੀ ਕਿ ਜਿੱਥੇ ਟਫ ਮੁਕਾਬਲਾ ਆਉਂਦਾ ਹੈ ਉੱਥੇ ਪਾਰਟੀ ਸਾਨੂੰ ਕਹਿੰਦੀ ਹੈ ਤਾਂ ਅਸੀਂ ਪਰਿਵਾਰ ਦਾ ਮੈਂਬਰ ਉਤਾਰਦੇ ਹਾਂ, ਨਹੀਂ ਸਾਡਾ ਕੋਈ ਪਰਿਵਾਰ ਦੇ ਮੈਂਬਰਾਂ ਨੂੰ ਟਿਕਟ ਦੇਣਾ ਕੋਈ ਜ਼ਰੂਰੀ ਗੱਲ ਨਹੀਂ ਹੈ।
ਜੀ
ਇਹ ਕਈ ਵਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਪਬਲਿਕ ਸਟੇਜਾਂ ਤੇ ਕਹਿ ਚੁੱਕੇ ਸੀ ਕਿ ਕਿਵੇਂ ਮਨਪ੍ਰੀਤ ਨੂੰ ਲਿਆਂਦਾ ਗਿਆ, ਉਦੋਂ ਕੀ ਮਜਬੂਰੀ ਸੀ, ਸਾਰੀ ਆਪੋਜੀਸ਼ਨ ਕਹਿੰਦੀ ਸੀ ਕਿ ਬਾਦਲ ਪਰਿਵਾਰ ਦਾ ਬੰਦਾ ਹੀ ਲੜ ਸਕਦਾ ਜੀ।
ਜੀ
ਜਦੋਂ ਹਰਸਿਮਰਤ ਕੌਰ ਉਹਨਾਂ ਨੂੰ ਲਿਆਂਦਾ ਬਠਿੰਡੇ, ਉਦੋਂ ਵੀ ਇਹੀ ਕਿਹਾ ਗਿਆ ਵੀ ਜੇ ਕੈਪਟਨ ਅਮਰਿੰਦਰ ਸਿੰਘ ਦੇ ਮੁੰਡੇ ਨਾਲ ਲੜ ਸਕਦਾ ਕੋਈ ਤਾਂ ਤੁਸੀਂ ਹੋ ਜੀ, ਇਸ ਲਈ ਹਰਸਿਮਰਤ ਕੌਰ ਬਾਦਲ ਨੂੰ ਲਿਆਂਦਾ ਜਾਏ।
ਜੀ
ਔਰ ਇਸੇ ਤਰ੍ਹਾਂ ਸੁਖਬੀਰ ਬਾਦਲ ਉਹਨਾਂ ਨੂੰ ਜਦੋਂ ਫਰੀਦਕੋਟ ਲਿਆਂਦਾ ਗਿਆ ਸੀ ਤੇ ਉਦੋਂ ਵੀ, ਤਾਂ ਹੁਣ ਉਹੀ ਜਿਹੜਾ ਮਾਈਂਡ ਬਣਿਆ ਹੋਇਆ ਮੈਨੂੰ ਲੱਗਦਾ ਪਾਰਟੀ ਵਾਲੇ ਸੁਖਬੀਰ ਸਿੰਘ ਬਾਦਲ ਤੇ ਲਾਗੂ ਕਰ ਰਹੇ ਨੇ ਆਪਣਾ। ਉਹ ਕਹਿੰਦੇ ਨੇ ਵੀ ਜਦੋਂ ਪਾਰਟੀ ਜਿਸ ਕੰਡੀਸ਼ਨ ਦੇ ਵਿੱਚ ਹੈ ਪ੍ਰਧਾਨ ਜੀ ਤੁਸੀਂ ਵੀ ਲੜੋ, ਦੋ ਸੀਟਾਂ ਤਾਂ ਨਿਕਲ ਸਕਦੀਆਂ ਨੇ।
ਜੀ
ਦੋ ਦਾ ਮਤਲਬ ਕਲੀਅਰ ਹੈ ਕਿ ਪਾਰਲੀਮੈਂਟ ਦੇ ਵਿੱਚ ਹੁਣ ਐਤਕੀ ਦੋ ਹਜ਼ਾਰ ਉੱਨੀ ਤੋਂ ਬਾਅਦ ਦੋ ਹੀ ਸੀਟਾਂ ਸੀਗੀਆਂ ਅਕਾਲੀ ਦਲ ਕੋਲ, ਇੱਕ ਬਠਿੰਡਾ ਤੇ ਇੱਕ ਫਿਰੋਜ਼ਪੁਰ।
ਹੂੰ
ਫਿਰੋਜ਼ਪੁਰ ਸੀਟ ਤੋਂ ਕਿਉਂਕਿ ਉਹ ਜਲਾਲਾਬਾਦ ਤੋਂ ਵੀ ਚੁਣ ਕੇ ਆਏ ਸੀਗੇ ਅਸੈਂਬਲੀ ਪਹਿਲਾਂ ਜਦੋਂ ਡਿਪਟੀ ਸੀਐਮ ਬਣੇ ਨੇ, ਤੇ ਫਿਰੋਜ਼ਪੁਰ ਦੇ ਨਾਲ ਉਹਨਾਂ ਦਾ ਮੁਹੱਬਤ ਤੇ ਆਲੇ ਦੁਆਲੇ ਉਹ ਜਾਂਦੇ ਰਹੇ ਨੇ ਸਾਰੇ ਕਿਤੇ ਫਿਰੋਜ਼ਪੁਰ ਦੀ ਸੀਟ ਤੇ। ਇਸ ਕਰਕੇ ਹਰਸਿਮਰਤ ਕੌਰ ਬਾਦਲ ਦੀ ਸੀਟ ਮਤਲਬ ਬਦਲਣਾ ਜਾਂ ਇਹ ਮੈਨੂੰ ਨਹੀਂ ਲੱਗਦਾ ਅਕਾਲੀ ਦਲ 'ਚ ਕਿਸੇ ਦੀ ਤਾਕਤ ਵੀ ਹੈ ਕੋਈ ਇਹੋ ਜਿਹੀ ਉਹਨਾਂ ਦੇ ਮਨ ਦੀ ਇੱਛਾ ਤੋਂ ਬਿਨਾਂ ਕੋਈ ਗੱਲ ਹੈ, ਇਹ ਸੰਭਵ ਹੀ ਨਹੀਂ ਹੁੰਦਾ ਨਾਰਮਲੀ।
ਜੀ
ਇੱਕ ਤਾਂ ਇਹ ਡਿਸੀਜਨ ਮੇਕਰ ਹੈ, ਉਹਨਾਂ ਨੇ ਟਿਕਟ ਮੈਨੂੰ ਲੱਗਦਾ ਲੈਣੀ ਨਹੀਂ ਹੈ ਕਿ ਇਹ ਤੋਂ ਚਾਹੇ ਕੋਈ ਕਹਿੰਦਾ ਹੋਵੇ ਵੀ ਪਾਰਟੀ ਟਿਕਟ ਦੇਊਗੀ, ਆਹ ਕਰੂਗੀ, ਆਹ ਕਰੂਗੀ, ਪਰ ਉਹਨਾਂ ਦਾ ਆਪਣਾ ਇੱਕ ਰੋਲ ਹੈ, ਆਪਣਾ ਇੱਕ ਡਿਸੀਜਨ ਹੈ। ਤਾਂ ਬਿਨਾਂ ਸ਼ੱਕ ਇਹ ਕਿਹਾ ਜਾ ਰਿਹਾ ਵੀ ਜੇ ਇਸ ਲੜਾਈ ਦੇ ਵਿੱਚ ਤੁਸੀਂ ਜਿੱਤਣਾ, ਜਿੱਤ ਤੁਸੀਂ ਫਿਰੋਜ਼ਪੁਰ ਤੋਂ ਲੜਨ ਦਾ ਦਬਾਅ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਜ਼ਰੂਰ ਹੈ। ਔਰ ਇਹ ਵੀ ਕਹਿ ਰਹੇ ਨੇ ਸੋਰਸਸ ਕਿ ਹਜੇ ਉਹਨਾਂ ਨੇ ਪੂਰਾ ਮਨ ਨਹੀਂ ਬਣਾਇਆ, ਹੋ ਸਕਦਾ ਜੇ ਦਬਾਅ ਹੋਰ ਵੱਧ ਗਿਆ ਤਾਂ ਮਨ ਤਾਂ ਹਜੇ ਕਾਗਜ਼ ਬੜੀ ਦੇਰ ਨੂੰ ਭਰਨੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਔਰ ਉਹ ਦੋ ਸੀਟਾਂ ਫਿਰ ਹੋਰ ਇੰਟਰਸਟਿੰਗ ਹੋ ਜਾਣਗੀਆਂ। ਹਾਲਾਂਕਿ ਮੰਨਿਆ ਇਹ ਜਾ ਰਿਹਾ ਕਿ ਅਜੇ ਤੱਕ ਮਨ ਇਹੋ ਜਿਹਾ ਬਣ ਰਿਹਾ ਕਿ ਜੋਰਾ ਸਿੰਘ ਮਾਨ ਦੇ ਬੇਟੇ ਨੂੰ ਮਤਲਬ ਅਜੇ ਤੱਕ ਉਹਨਾਂ ਦਾ ਹੱਥ ਉੱਪਰ ਲੱਗ ਰਿਹਾ ਟਿਕਟ ਦੇ ਮਾਮਲੇ ਦੇ ਵਿੱਚ, ਪਰ ਜੇ ਸੁਖਬੀਰ ਸਿੰਘ ਨੇ ਲੜਨਾ ਹੋਵੇ ਫਿਰ ਤਾਂ ਘੱਟੋ ਘੱਟ ਪਾਰਟੀ ਤਾਂ ਮੰਨੀ ਜਾਂਦੀ ਹੁੰਦੀ ਹੈ ਨਾ, ਬਾਕੀ ਤਾਂ ਸਾਰੇ ਕਹਿੰਦੇ ਠੀਕ ਹੈ ਪ੍ਰਧਾਨ ਜੀ ਨੇ ਲੜਨੀ ਹੈ ਪ੍ਰਧਾਨ ਜੀ ਦੇ ਨਾਲ। ਹੁਣ ਜੇ ਬਾਕੀ ਗੱਲਾਂ ਨੇ, ਜਿਹੜੀ ਇੱਕ ਇਹ ਲੌਜਿਕ ਹੈ ਪ੍ਰਧਾਨ ਜੀ ਵੀ ਆਪਣੀ ਕੰਪੇਨ ਸਾਰੇ ਕਿਤੇ ਕਰਨਗੇ, ਵੈਸੇ ਦੋ ਹਜ਼ਾਰ ਉੱਨੀ ਚ ਵੀ ਸਾਰੇ ਕਿਤੇ ਉਹਨਾਂ ਨੇ ਕੰਪੇਨ ਕੀਤੀ ਸੀ ਪਾਰਲੀਮੈਂਟ ਲੜ ਕੇ, ਐਂ ਤਾਂ ਨਹੀਂ ਕਿ ਨਹੀਂ ਕੀਤੀ ਸੀ, ਔਰ ਉਹਨਾਂ ਨੇ ਅਸੈਂਬਲੀ ਜਲਾਲਾਬਾਦ ਲੜ ਕੇ ਵੀ ਬਾਈ ਚ ਵੀ ਕੰਪੇਨ ਕੀਤੀ ਸੀ ਸਾਰੇ ਕਿਤੇ।
ਜੀ।
ਫਿਰ ਕੱਲੀ ਮੈਨੂੰ ਲੱਗਦਾ ਓਡੀ ਵਿਰੋਧ ਵਾਲੀ ਗੱਲ ਤਾਂ ਓਡਾ ਕੋਈ ਟਾਈਮ ਨਾ ਮਿਲੇ, ਨਾਲੇ ਜੇ ਟਾਈਮ ਕਾਫੀ ਪਿਆ। ਔਰ ਇਹ ਜੇਕਰ ਇੱਕ ਗੱਲ ਪਾਰਟੀ ਵਰਕਰਾਂ ਦੀ ਮੰਨ ਲਈ ਜਾਂਦੀ ਹੈ ਤਾਂ ਫਿਰੋਜ਼ਪੁਰ ਚ ਵੀ ਸੁਖਬੀਰ ਸਿੰਘ ਬਾਦਲ ਜਾਂਦੇ ਨੇ ਲੜਨ ਤੇ ਇੱਧਰ ਹਰਸਿਮਰਤ ਕੌਰ ਬਾਦਲ, ਤੇ ਹੋਰ ਇੰਟਰਸਟਿੰਗ ਹੋ ਜਾਏਗਾ ਜੇ ਵੱਡੇ ਬੰਦੇ ਹੀ ਲੜਾਉਣੇ ਨੇ ਤਾਂ ਬਿਕਰਮ ਮਜੀਠੀਆ ਖਡੂਰ ਸਾਹਿਬ ਹੋ ਜਾਣਗੇ।
ਹੂੰ
ਤਾਂ ਵੱਖ-ਵੱਖ ਤਰੀਕੇ ਦੇ ਨਾਲ ਤਾਂ ਅਕਾਲੀ ਦਲ ਕਈ ਸੀਟਾਂ ਤੇ ਇੰਟਰਸਟਿੰਗ ਚੋਣ ਮਤਲਬ ਬਣਾ ਸਕਦਾ ਹੈ। ਔਰ ਅਨੰਦਪੁਰ ਸਾਹਿਬ ਵੱਡੇ ਲੀਡਰ ਹੈਗੇ ਨੇ ਚੰਦੂ ਮਾਜਰਾ, ਉਹਨਾਂ ਨੂੰ ਦੇਤੀ, ਤੇ ਕਈ ਸੀਟਾਂ ਤੇ ਕੁਝ ਥਾਵਾਂ ਤੇ ਫਿਰ ਹੋਰ ਤਲਾਸ਼ ਪਤਾ ਨਹੀਂ ਕਿਉਂ ਕਰ ਰਹੇ ਨੇ, ਸਾਰੀਆਂ ਤੇਰਾਂ ਸੀਟਾਂ ਤੇ ਬੰਦੇ ਖੜੇ ਕਰਕੇ ਤੇ ਕੰਪੇਨ ਸ਼ੁਰੂ ਕਰਕੇ ਤੇ ਕਲੈਰਿਟੀ ਕਰਨ, ਮੈਨੂੰ ਤਾਂ ਲੱਗਦਾ। ਪਰ ਅਕਾਲੀ ਦਲ ਇਹ ਕਹਿੰਦਾ ਸਾਡੇ ਤੇ ਡਿਬੇਟ ਜ਼ਿਆਦਾ ਹੁੰਦੀ, ਡਿਬੇਟ ਇਹਨਾਂ ਕਾਰਨਾਂ ਕਰਕੇ ਹੁੰਦੀ ਹੈ। ਮੇਰੇ ਖਿਆਲ ਅਕਾਲੀ ਦਲ ਇੱਕ ਇੰਟਰਸਟਿੰਗ ਧਿਰ ਹੈ ਪੰਜਾਬ ਦੀ ਬੈਕਗ੍ਰਾਉਂਡ ਦੇ ਕਰਕੇ ਵੀ, ਔਰ ਅੱਗੇ ਫੈਸਲਾ ਕੁੰਚ ਵੀ। ਸੁਖਬੀਰ ਸਿੰਘ ਬਾਦਲ ਮੰਨੇ ਜਾਂਦੇ ਸੀ ਕਿ ਬਹੁਤ ਡਿਸੀਜਨ ਮੇਕਰ ਨੇ, ਇਸੇ ਲਈ ਹਰੇਕ ਇਲੈਕਸ਼ਨ 'ਚ ਆਪਣੇ ਕੈਂਡੀਡੇਟ ਪਹਿਲਾਂ ਅਨਾਉਂਸ ਕਰਦੇ ਰਹੇ ਨੇ ਦੂਜਿਆਂ ਦੇ ਮੁਕਾਬਲੇ।
ਹੂੰ
ਇਸ ਵਾਰ ਉਹ ਪੈਰ ਫੂਕ ਫੂਕ ਕੇ ਧਰ ਰਹੇ ਨੇ, ਮਤਲਬ ਬਹੁਤ ਜਲਦਬਾਜ਼ੀ ਚ ਆਏ ਨਹੀਂ ਕਿ ਸਾਰੇ ਕਰਤੇ, ਜਿਹੜਾ ਇੱਕ ਦੋ ਕਰੇ ਨੇ ਉਹ ਚ ਪੰਗਾ ਥੋੜਾ ਜਿਹਾ ਪੈ ਗਿਆ, ਜਿਵੇਂ ਸੰਗਰੂਰ ਚ ਪਿਆ ਹੋਇਆ ਜੇ, ਉਹਨੂੰ ਥੋੜਾ ਜਿਹਾ ਕਿਵੇਂ ਠੀਕ ਕਰਨਾ, ਕਿਸ ਤਰੀਕੇ ਦੇ ਨਾਲ ਕਰਨਾ। ਪਰ ਇਹ ਗੱਲ ਵੱਡੀ ਹੋਏਗੀ ਆਉਣ ਵਾਲੇ ਦਿਨਾਂ ਚ ਅਕਾਲੀ ਪੰਜਾਬ ਦੀ ਸਿਆਸਤ ਚ ਤੇ ਖਾਸ ਤੌਰ ਤੇ ਅਕਾਲੀ ਸਿਆਸਤ ਚ, ਜੇ ਸੁਖਬੀਰ ਆਪ ਇਲੈਕਸ਼ਨ ਲੜਦੇ ਨੇ।
ਹਾਂ, ਜਿਹੜੀਆਂ ਸੀਟਾਂ ਦੀ ਐਲਾਨ ਹੁੰਦੇ ਨੇ ਉਹ ਜੇ ਪਹਿਲ ਕਰਦਾ ਰਿਹਾ ਅਕਾਲੀ ਦਲ ਤੇ ਉਹਨੂੰ ਫਾਇਦਾ ਵੀ ਮਿਲਦਾ ਰਿਹਾ। ਇੱਕ ਮਨੋਬਲ ਦੇ ਤੌਰ ਤੇ ਵਰਕਰ ਦੇ ਉੱਤੇ, ਲੀਡਰਾਂ ਦੇ ਉੱਤੇ ਇੱਕ ਪਹਿਲ ਦਾ ਅਸਰ ਆ ਜਾਂਦਾ। ਤੇ ਜੇ ਵੱਡੇ ਬੰਦੇ ਉਤਾਰ ਕੇ, ਠੀਕ ਹੈ, ਪਰਿਵਾਰਵਾਦ ਦੇ ਬਹੁਤ ਇਲਜ਼ਾਮ ਤਾਂ ਪਹਿਲਾਂ ਤੋਂ ਲੱਗਦੇ ਆ, ਤੇ ਕਿਹੜੀ ਪਾਰਟੀ ਇਸ ਤੋਂ ਅਛੂਤੀ ਹੈ? ਜਦੋਂ ਸਿਰ ਤੇ ਪੈ ਜੇ ਤਾਂ ਫਿਰ ਸਭ ਤੋਂ ਬਿਹਤਰ ਹੀ ਦੇਣਾ ਹੁੰਦਾ। ਤੇ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਬਾਦਲ ਦੋ ਹੀ ਐਮਪੀ ਨੇ ਪਹਿਲਾਂ, ਤੇ ਉਹਨਾਂ ਨੂੰ ਤਾਂ ਆਪਣੀ ਜਿੱਦਾਂ ਸਿਟਿੰਗ ਵੀ ਹੁੰਦੇ ਆ, ਕਾਂਗਰਸ ਦੇ ਵਿੱਚ ਵੀ ਰੌਲਾ, ਸਿਟਿੰਗ ਨੂੰ ਦੇ ਦਿਓ, ਸਿਟਿੰਗ ਨੂੰ ਦੇ ਦਿਓ, ਤਾਂ ਬੀਜੇਪੀ ਤੇ ਸਿਟਿੰਗ ਬਦਲ ਦਿੰਦੀ ਕਾਫੀ। ਸੋ ਇਹ ਦੋ ਤਾਂ ਬਣਦੇ ਹੀ ਸੀ। ਫਿਰ ਤੀਜੇ ਬਿਕਰਮ ਮਜੀਠੀਆ ਬਣਦੇ ਸੀ ਖਡੂਰ ਸਾਹਿਬ ਤੋਂ ਸੀਟ ਕੱਢਣ ਦੀ ਸਥਿਤੀ 'ਚ, ਉਹਨਾਂ ਦੇ ਵਰਕਰ ਵੀ ਤੇ ਬਾਹਰੋਂ ਵੀ ਕਹਿੰਦੇ ਵੀ ਲੜਾਈ ਪੂਰੀ ਦੇ ਸਕਦੇ ਆ। ਤੇ ਮਨਪ੍ਰੀਤ ਅਯਾਲੀ ਫਿਰ ਇਹਨਾਂ ਕੋਲ ਸਾਫ਼ ਸੁਥਰੇ ਕੈਂਡੀਡੇਟ ਆ, ਉਹਨਾਂ ਨੂੰ ਕਹਿੰਦੇ ਵੀ ਹਾਂ ਵੀ ਲੜਨਾ, ਇਸ ਤੋਂ ਔਖੀ ਲੜਾਈ ਕਦੇ ਨਹੀਂ। ਜੇ ਤੁਸੀਂ ਪਾਰਟੀ ਦੇ ਨਾਲ ਖੜੇ ਹੋ, ਪਾਰਟੀ ਨੂੰ ਖੜਾ ਕਰਨਾ ਚਾਹੁੰਦੇ ਹੋ ਤਾਂ ਲਓ ਅਸੀਂ ਤੁਹਾਡੇ ਅਨੁਸਾਰ ਚੱਲਦੇ ਹਾਂ, ਤੁਸੀਂ ਪਾਰਟੀ ਅਨੁਸਾਰ ਚੱਲੋ। ਸੋ ਮੈਨੂੰ ਲੱਗਦਾ ਕਿ ਕਾਫੀ ਉਮੀਦਵਾਰ ਇਹੋ ਜਿਹੇ ਸੀਗੇ ਜਿਹੜੇ ਗਹਿ ਕੱਚ ਲੜਾਈ ਦੇ ਵਿੱਚ ਫੈਸਲਾਕੁਨ ਹੋ ਸਕਦੇ ਸੀ। ਇਹਦੇ 'ਚ ਦੇਰੀ ਕਰਨ ਦਾ ਮਤਲਬ ਹੈ ਕਿ ਇੱਕ ਦੁਬਿਧਾ, ਇੱਕ ਅਫਵਾਹ, ਇੱਕ ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਬਾਹਰ ਜਾਂਦੀਆਂ ਨੇ ਤਾਂ ਕਾਫੀ ਅਸਰ ਪੈ ਜਾਂਦਾ ਹੈ। ਲੋਕ ਜਿਹੜੇ ਪਾਰਟੀਆਂ ਬਦਲ ਰਹੇ ਨੇ, ਲੋਕ ਜਿਹੜੇ ਦੂਜਿਆਂ ਨੂੰ ਪ੍ਰੋਮਿਸ ਕਰ ਜਾਂਦੇ ਨੇ, ਉਹਨਾਂ ਲਈ ਵੀ ਫਿਰ ਬਾਅਦ ਦੇ ਵਿੱਚ ਵਾਪਸ ਮੁੜਨਾ ਔਖਾ ਹੋ ਜਾਂਦਾ। ਖੈਰ ਹੁਣ ਆਪਾਂ ਇਹਨੂੰ ਛੱਡਦੇ ਹਾਂ ਇਸ ਗੱਲ ਨੂੰ। ਵੈਸੇ ਤਾਂ ਬਠਿੰਡੇ ਦੀ ਗੱਲ ਕਰਦੇ ਹਾਂ, ਇੱਕ ਪ੍ਰੈਸ਼ਰ ਹੋਰ ਵੀ ਹੈ, ਉਹ ਸਾਇਲੈਂਟ ਆ, ਚੁੱਪਚਾਪ ਆ। ਤੁਹਾਨੂੰ ਰਾਜਾ ਵੜਿੰਗ ਹਰ ਜਗ੍ਹਾ ਜਾਂਦੇ ਲੱਗ ਰਹੇ ਹੋਣਗੇ, ਸੰਗਰੂਰ, ਬਠਿੰਡਾ ਨਜਿੱਠਦੇ ਫਿਰਦੇ ਨੇ ਇਹ ਉਹ, ਪਰ ਅੰਦਰ ਖਾਤੇ ਇੱਕ ਦਬਾਅ ਉਹਨਾਂ ਤੇ ਵੀ ਹੈ ਕਿ ਉਹ ਆਪਣੀ ਸੀਟ ਤੋਂ ਭੱਜੇ ਹੋਏ ਨੇ, ਆਪਣੀ ਸੀਟ ਉਹਨਾਂ ਲੜਨੀ ਛੱਡ ਕੇ ਬਾਹਰ ਲੜਾਉਂਦੇ ਫਿਰਦੇ ਨੇ, ਤੇ ਉਹਨਾਂ ਨੂੰ ਬਹੁਤ ਵੱਡਾ ਉਹਨਾਂ ਦੀ ਆਪਣੀ ਇਮੇਜ ਦੇ ਉੱਤੇ ਇੱਕ ਦਾਗ, ਇੱਕ ਡੈਂਟ ਪੈ ਚੁੱਕਿਆ, ਸ਼ਾਇਦ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਕਾਂਗਰਸ ਵੀ ਕਿਸੇ ਮੌਕੇ ਤੇ ਜਾ ਕੇ ਦੁਬਾਰਾ ਜਾਂ ਰੀਥਿੰਕ ਕਰਨ ਦੀ ਗੱਲ ਜਿਹੜੀ ਹੁੰਦੀ ਕਰ ਸਕਦੀ ਹੈ, ਔਰ ਉਸ ਤੋਂ ਬਾਅਦ ਜੇ ਰੀਥਿੰਕ ਕਰਦੀ ਹੈ ਤਾਂ ਇਹਨਾਂ ਨੂੰ ਜਿਹੜੇ ਐਲਾਨੇ ਉਮੀਦਵਾਰ ਜਾਂ ਬਾਕੀ ਉੱਥੋਂ ਹੋਰ ਵੱਡੇ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਸਕਦਾ। ਇੱਕ ਸਵਾਲ ਇਹ ਵੀ ਹੈ।
ਬਠਿੰਡੇ ਦੇ ਵਿੱਚ ਜਿਵੇਂ ਰਾਜਾ ਰਾਜਾ ਵੜਿੰਗ ਥੋੜਾ ਮੈਨੇਜ ਕਰ ਰਹੇ ਨੇ ਨਾ ਪੈਸਬ ਕਰਨ ਦੇ ਵਾਸਤੇ, ਜਿਵੇਂ ਸੰਗਰੂਰ ਚ ਗਏ ਨੇ, ਸੰਗਰੂਰ ਦੇ ਵਿੱਚ ਗੋਲਡੀ ਦੇ ਘਰ ਗਏ, ਬੁਲਾਇਆ, ਖਹਿਰਾ ਨੂੰ ਬਿਠਾ ਕੇ ਬਾਕੀ ਚੀਜ਼ਾਂ ਨੇ। ਕੱਲ ਪਟਿਆਲਾ ਦੇ ਵਿੱਚ ਚਲੇ ਗਏ, ਲਾਲ ਸਿੰਘ ਹੋਣਾ ਨੂੰ ਬੈਠਿਆ ਮਨਾਇਆ, ਬਾਕੀ ਕੀ। ਉਹ ਬਠਿੰਡੇ 'ਚ ਨਾ ਹਜੇ ਖੁਸ਼ਬਾਜ਼ ਜਟਾਣਾ ਦੇ ਕੋਲ ਜਾ ਰਹੇ ਨੇ, ਨਾ ਅਜੀਤ ਸਿੰਘ ਅਜੀਤ ਇੰਦਰ ਬੋਫਰ ਕੋਲ ਜਾ ਰਹੇ ਨੇ, ਅਜੇ ਕਿਤੇ ਗਏ ਨਹੀਂ। ਇਹ ਗੱਲ ਬਿਲਕੁਲ ਨੋਟ ਕਰ ਨੋਟਿਸ 'ਚ ਲੋਕਾਂ ਦੇ ਹੈ ਔਰ ਕਰ ਰਹੇ ਨੇ ਉਸ ਮਾਮਲੇ ਦੇ ਵਿੱਚ। ਜੇ ਤਾਂ ਉਹ ਆਪ ਲੜਨਾ ਚਾਹੁੰਦੇ ਜਾਂ ਉਹਨਾਂ ਦੀ ਵਾਈਫ ਲੜਨਾ ਚਾਹੁੰਦੀ, ਫਿਰ ਤਾਂ ਸਾਰਿਆਂ ਨੂੰ ਹੀ ਕੋਈ ਉਸ ਲੈਵਲ ਦੀ ਪ੍ਰੋਬਲਮ ਨਾ ਹੁੰਦੀ ਵੀ ਚੱਲ ਠੀਕ ਹੈ ਪਾਰਟੀ ਪ੍ਰਧਾਨ ਹੈ। ਪਹਿਲਾਂ ਵੀ ਕਿਉਂਕਿ ਪਿਛਲੀ ਇਲੈਕਸ਼ਨ ਲੜੇ ਨੇ, ਥੋੜੀਆਂ ਵੋਟਾਂ ਤੇ ਹਾਰੇ ਸੀ, ਇਸ ਕਰਕੇ ਉਹਨਾਂ ਦਾ ਕਲੇਮ ਵੀ ਬਣਦਾ ਸੀਗਾ ਉਸ ਸੀਟ ਦੇ ਉੱਤੇ। ਹੁਣ ਜਦੋਂ ਉਹ ਪਿੱਛੇ ਹਟ ਗਏ ਤਾਂ ਬਠਿੰਡੇ ਦੇ ਵਿੱਚ ਸਰਦਾਰੀ ਚੱਲ ਗਈ ਜੀਤ ਮਹਿੰਦਰ ਸਿੱਧੂ ਦੀ, ਜੀਤ ਮਹਿੰਦਰ ਸਿੱਧੂ ਦੀ ਚੱਲ ਗਈ ਪ੍ਰਤਾਪ ਸਿੰਘ ਬਾਜਵਾ ਦੇ ਰਾਹੀਂ। ਹੁਣ ਪ੍ਰਤਾਪ ਸਿੰਘ ਬਾਜਵਾ ਅਜੇ ਮੈਨੂੰ ਲੱਗਦਾ ਮਾਸਜ ਦੇ ਵਿੱਚ ਉਸ ਕਰਦੇ ਉਹਨਾਂ ਦਾ ਮਾਝੇ 'ਚ ਅਸਰ ਬਿਲਕੁਲ ਜ਼ਰੂਰ ਹੋਊਗਾ, ਤੇ ਬਾਕੀ ਅਜੇ ਮਾਲਵੇ ਦੇ ਵਿੱਚ ਉਹਨਾਂ ਦਾ ਕੋਈ ਇਸ ਲੈਵਲ ਦਾ ਮਾਸ ਅਸਰ ਹੈ ਉਹ ਤਾਂ ਨਹੀਂ ਲੱਗਦਾ ਕਿ ਉਹ ਕੰਪੇਨ ਕਰਕੇ ਜੀਤ ਮਹਿੰਦਰ ਸਿੱਧੂ ਦਾ। ਤਾਂ ਆਟੋਮੈਟਿਕਲੀ ਜੇ ਰਾਜਾ ਵੜਿੰਗ ਇੱਥੇ ਜੀਤ ਮਹਿੰਦਰ ਸਿੱਧੂ ਦੀ ਕੰਪੇਨ 'ਚ ਨਹੀਂ ਆਉਂਦੇ ਤਾਂ ਫਰਕ ਪਊਗਾ, ਕਿਉਂਕਿ ਮਾਲਵੇ ਦੇ ਲੀਡਰ ਨੇ, ਪ੍ਰਧਾਨ ਨੇ, ਉੱਥੋਂ ਆਪ ਇਲੈਕਸ਼ਨ ਲੜ ਚੁੱਕੇ ਨੇ, ਤੇ ਜੇ ਹੁਣ ਝਿਜਕ ਹੈ ਉਹਨਾਂ ਨੂੰ ਪੈਸਵ ਕਰਨ ਦੇ ਵਿੱਚ ਤਾਂ ਅੱਗੇ ਕੰਪੇਨ 'ਚ ਕਿੰਨਾ ਸਮਾਂ ਦੇਣਗੇ, ਨਹੀਂ ਦੇਣਗੇ, ਇਹ ਕਾਫੀ ਵੱਡਾ ਮੁੱਦਾ। ਤੇ ਦੂਜੀ ਗੱਲ ਇਹ ਵੀ ਹੋਏਗੀ ਕਿ ਜੇ ਉਹਨਾਂ ਨੇ ਟਾਲਤਾ, ਆਪ ਨਹੀਂ ਲੜੇ, ਆਪ ਮੈਦਾਨ ਦੇ ਵਿੱਚ ਨਹੀਂ ਖੜੇ, ਉਦੋਂ ਟਰੈਕ ਸਾਈਡ ਟਰੈਕ ਕਰ ਗਏ, ਤਾਂ ਉਹ ਮੋਰਲੀ ਕਿਸ ਹੈਸੀਅਤ ਦੇ ਵਿੱਚ ਕੰਪੇਨ ਕਰਨ ਆਉਣਗੇ? ਕਿਉਂਕਿ ਮੋਰਲੀ ਤੁਸੀਂ ਥੋੜਾ ਜਿਹਾ ਵੀਕ ਹੋ ਜਾਂਦੇ ਹੋ ਉੱਥੇ ਜਾ ਕੇ ਜਦੋਂ ਇਸ ਲੈਵਲ ਦੇ ਉੱਤੇ ਗੱਲ ਚੱਲਦੀ ਹੈ ਕਿ ਜੀ ਤੁਸੀਂ ਫਿਰ ਦੱਸੋ ਕਾਹਦੇ ਵਾਸਤੇ ਆਏ ਹੋ। ਜੇ ਬਠਿੰਡਾ ਹਾਰਦੀ ਹੈ, ਮੰਨ ਲਓ ਨਹੀਂ ਜਿੱਤਦੇ, ਕੰਪੀਟੀਸ਼ਨ 'ਚ ਕਿੱਥੇ ਰਹਿੰਦੇ ਨੇ, ਤੀਜੇ, ਚੌਥੇ, ਪੰਜਵੇਂ, ਪਹਿਲੇ ਸਥਾਨ ਤੇ ਕੀ ਕਰਦੇ ਨੇ, ਤਾਂ ਰਾਜਾ ਵੜਿੰਗ ਦੇ ਇੱਕ ਤਾਂ ਹੁਣ ਸਾਖ ਨੂੰ ਮਤਲਬ ਵੱਟਾ ਲੱਗਿਆ ਹੀ ਹੈ, ਇਸ ਤਾਂ ਕੋਈ ਸ਼ੱਕ ਨਹੀਂ ਨਾ ਲੜ ਕੇ।
ਹੂੰ
ਦੂਜਾ ਇਸ ਤੋਂ ਵੱਧ ਹੋਰ ਲੱਗ ਜੂਗਾ ਫਿਰ ਜੇਕਰ, ਕਿਉਂਕਿ ਤੁਹਾਡੀ ਮਾਲਵੇ ਦੀਆਂ ਸੀਟਾਂ ਜਿਹੜੀਆਂ ਤੁਹਾਡੇ ਜਿੰਮੇ ਲਾਈਆਂ ਜਾਣਗੀਆਂ ਜੇ ਤੁਸੀਂ ਨਹੀਂ ਕਰਦੇ। ਇਹਦਾ ਜਵਾਬ ਵੀ ਉਹਨਾਂ ਨੇ ਅਜੇ ਓਪਨਲੀ ਦੇਣਾ ਹੈ ਕਿ ਕੀ ਬਠਿੰਡੇ ਵਾਲਿਆਂ ਨੂੰ ਮਨਾਉਣ ਦੇ ਲਈ ਕੋਈ ਹੋਰ ਜਾਏਗਾ, ਹੋਰ ਕੌਣ ਜਾਏਗਾ ਫਿਰ? ਹਜੇ ਤੱਕ ਹੋਰ ਤਾਂ ਕੋਈ ਮੈਨੂੰ ਨਹੀਂ ਦੱਸਿਆ ਕਿ ਕੌਣ ਕਿਹਨੂੰ ਭੇਜਣਗੇ, ਕੌਣ ਜਾਏਗਾ, ਜਾਂ ਕੋਈ ਹਾਈ ਕਮਾਂਡ ਤੋਂ ਜਾਏਗਾ। ਜੇ ਉਹ ਹਾਈ ਕਮਾਂਡ ਤੋਂ ਵੀ ਇਕੱਲਾ ਕਿਵੇਂ ਆਏਗਾ, ਇਹਨਾਂ ਨੂੰ ਤਾਂ ਨਾਲ ਹੀ ਲੈ ਕੇ ਜਾਏਗਾ ਐਲਓਪੀ ਜਾਂ ਬਾਕੀ। ਔਰ ਇਹ ਸਾਰਿਆਂ ਨੂੰ ਮਨਾਉਣ ਦੇ ਵਾਸਤੇ ਸੰਗਰੂਰ ਹੋਵੇ ਜਾਂ ਪਟਿਆਲਾ ਹੋਵੇ, ਉੱਥੇ ਦੋਨੋਂ ਕਿਉਂ ਨਹੀਂ ਗਏ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ?
ਇਸ
ਕੱਲਾ ਰਾਜਾ ਵੜਿੰਗ ਉੱਥੇ ਕੱਲਾ ਕਿਉਂ ਜਾ ਰਿਹਾ ਬਾਕੀ ਦੇ ਜਗ੍ਹਾ? ਮਤਲਬ ਜੇ ਦੋਨੋਂ ਜਾਂਦੇ ਤਾਂ ਇਹ ਸੁਣਦਾ ਨਾ ਵੀ ਦੋਨਾਂ ਦੀ ਸਾਂਝ ਹੈ, ਦੋਨੇ ਇੱਕ ਜੋੜੀ ਬਣਾ ਕੇ ਚੱਲ ਰਹੇ ਨੇ ਤੇ ਦੋਨੋਂ ਹੀ ਇਹ ਕੰਪੇਨ ਲੜਦੇ ਦਿਖਾਈ ਦਿੰਦੇ ਨੇ। ਇੱਥੇ ਵੀ ਕਿਤੇ ਨਾ ਕਿਤੇ ਟੈਕਨੀਕਲੀ ਕੋਈ ਮੈਨੂੰ ਲੱਗਦਾ ਕੋਈ ਦਿੱਕਤ ਤਾਂ ਨਹੀਂ ਕਿਤੇ ਅੰਦਰ ਦੋਨਾਂ ਦੇ ਵਿੱਚ, ਟਿਕਟ ਕਿਹਨੂੰ ਦਵਾਉਣੀ ਹੈ ਕਿਹਨੂੰ ਨਹੀਂ ਦਵਾਉਣੀ ਹੈ ਇਸ ਸਾਰੇ ਮਾਮਲੇ ਦੇ ਵਿੱਚ। ਜੇ ਇਹ ਦਿੱਕਤਾਂ ਹਜੇ ਵੀ ਨੇ ਤਾਂ ਇਹਦਾ ਮਤਲਬ ਕਾਂਗਰਸ ਕਾਂਗਰਸ ਲਈ ਤਾਂ ਇਹ ਕੋਈ ਬਹੁਤ ਵਧੀਆ ਕੋਈ ਸੰਕੇਤ ਨਹੀਂ ਹੈ ਦਿੱਤੇ ਜਾ ਸਕਦੇ ਕਿਸੇ ਨਾ ਕਿਸੇ ਰੂਪ 'ਚ।
ਦੇਖੋ, ਪ੍ਰਤਾਪ ਸਿੰਘ ਬਾਜਵਾ ਵੱਡੀ ਤੋਪ ਨੇ ਤੇ ਉਹ ਆਖਰ 'ਚ ਵਰਤੀ ਜਾਂਦੀ ਹੁੰਦੀ ਹੈ, ਪਹਿਲਾਂ ਛੋਟੇ-ਮੋਟੇ ਹਥਿਆਰ ਵਰਤੇ ਜਾਂਦੇ ਨੇ। ਬਾਜਵਾ ਸਾਹਿਬ ਪਿੱਛੇ ਇੱਕ ਇੰਟਰਵਿਊ ਦੇ ਵਿੱਚ ਕਹਿੰਦੇ ਸੀ ਕਿ ਬਾਜਵਾ ਹੀ ਕਾਂਗਰਸ ਹੈ, ਬਾਜਵਾ ਨੂੰ ਪੁੱਛੇ ਬਿਨਾਂ ਕੁਝ ਨਹੀਂ ਹੁੰਦਾ ਹੁਣ। ਤੇ ਇਹ ਕਈਆਂ ਨੇ ਇਹਨੂੰ ਐਰੋਗੈਂਸੀ ਵੀ ਮੰਨਿਆ, ਕਈਆਂ ਨੇ ਇਹਨੂੰ ਹਉਮੈ ਵੀ ਮੰਨਿਆ, ਪਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਮਤਲਬ ਉਹ ਟਿਕਟਾਂ ਦਵਾਉਣ ਵਾਲਿਆਂ 'ਚ ਨੇ, ਉਹ ਮਨਾਉਣ ਵਾਲਿਆਂ 'ਚ ਨਹੀਂ ਜੀ। ਉਹ ਗਏ ਸੀ ਲੁਧਿਆਣੇ, ਉਹਨਾਂ ਨੇ ਸਾਰਿਆਂ ਦੀ ਆਸ਼ੂਸ ਵਿੱਚ ਸਾਰਿਆਂ ਦੀ ਮੀਟਿੰਗ ਮੂਟਿੰਗ ਕੀਤੀ, ਵੱਡੀਆਂ ਫੋਟੋਆਂ, ਮੋਢੇ ਤੇ ਹੱਥ ਰੱਖੇ ਲੋਕਾਂ ਦੇ, ਵੱਡੇ ਲੀਡਰ ਮੋਢਿਆਂ ਤੇ ਹੱਥ ਰੱਖਦੇ ਹੁੰਦੇ ਆ, ਤੇ ਇਸ ਗੱਲ ਨੂੰ ਨੋਟਿਸ ਕੀਤਾ ਜਾ ਰਿਹਾ। ਵੈਸੇ ਜਿਹੜੇ ਇਸ ਖਿੱਤੇ ਦੇ, ਬਠਿੰਡੇ ਖਿੱਤੇ ਦੇ ਲੀਡਰ ਨੇ, ਇਹਨਾਂ ਤੇ ਸਾਢ ਸਤੀ ਦਾ ਪਹਿਰਾ ਕੁਝ ਥੋੜਾ ਜਿਹਾ ਵੱਧ ਹੈ। ਹੁਣ ਜੇਕਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਲੀਡਰਾਂ ਦਾ ਆਲੇ ਦੁਆਲੇ ਦੇ ਵਿੱਚੋਂ ਪ੍ਰੈਸ਼ਰ ਆ ਕਿ ਪ੍ਰਧਾਨ ਜੀ ਤੁਸੀਂ ਜ਼ਰੂਰ ਲੜੋ, ਆਪਾਂ ਨੂੰ ਪਿਛਾਂਹ ਨਹੀਂ ਹਟਣਾ ਚਾਹੀਦਾ, ਇਹ ਕਰੋ ਜਾਂ ਮਰੋ ਦੀ ਲੜਾਈ ਆ, ਤੁਸੀਂ ਆਓ ਫਿਰੋਜ਼ਪੁਰ, ਤੁਹਾਡੇ ਤੋਂ ਬਿਹਤਰ ਕੌਣ ਹੋ ਸਕਦਾ, ਤੇ ਆਪਾਂ ਨੂੰ ਲੜਨਾ ਚਾਹੀਦਾ। ਤੇ ਸੁਖਬੀਰ ਜੇ ਇਹ ਲੱਤ ਡਾਹ ਦਿੰਦੇ ਆ, ਗੱਡ ਦਿੰਦੇ ਆ ਵੀ ਆਪਾਂ ਤਾਂ ਹੁਣ ਲੜਾਂਗੇ ਜੀ, ਫਿਰ ਦੇਖੀ ਜਾਊ, ਜਿੱਤ ਹਾਰ ਤਾਂ ਬਣੀ ਆ, ਪਹਿਲਾਂ ਕਿਹੜੀਆਂ ਫੀਤੀਆਂ ਲਹਿ ਗਈਆਂ ਨੇ, ਰੌਲਾ ਰੂਲਾ ਪੈ ਕੇ ਆਪੇ ਥੰਮ ਜਾਂਦਾ। ਉਸ ਤੋਂ ਬਾਅਦ ਜੇ ਕਾਰਗੁਜ਼ਾਰੀ ਬਿਹਤਰ ਨਹੀਂ ਰਹਿੰਦੀ ਤਾਂ ਉਹਨਾਂ ਦੀ ਲੀਡਰਸ਼ਿਪ ਨੂੰ ਵੀ ਚੁਣੌਤੀ। ਤੇ ਜੇ ਰਾਜਾ ਵੜਿੰਗ ਹਾਰ ਜਾਂਦੇ ਨੇ ਆਪਣਾ ਜ਼ਿਲ੍ਹਾ, ਉਹਨਾਂ ਦੀ ਘਰਵਾਲੀ ਜਿੰਨੀ ਕੰਪੇਨ ਕਰ ਰਹੇ ਸੀ, ਜਿਸ ਤਰ੍ਹਾਂ ਦੀ ਉਹਨਾਂ ਮੁਹਿੰਮ ਛੇੜੀ ਹੋਈ ਸੀ, ਜਿਸ ਦਿਨ ਦੀ ਟਿਕਟ ਐਲਾਨ ਹੋ ਗਈ ਆ, ਉਹਨਾਂ ਦੀ ਸਰਗਰਮੀ ਘਟ ਗਈ। ਸੋ ਜੇਕਰ ਇਹ ਹਾਰ ਜਾਂਦੇ ਨੇ ਤੇ ਇਹਨਾਂ ਦੀ ਪ੍ਰਧਾਨਗੀ ਨੂੰ ਵੀ ਖਤਰਾ, ਸੁਖਬੀਰ ਸਿੰਘ ਦੀ ਪ੍ਰਧਾਨਗੀ ਨੂੰ ਚੁਣੌਤੀ ਹੈ, ਉਹਨਾਂ ਦੇ ਖਿਲਾਫ ਰੌਲਾ ਪਊਗਾ ਵਿਦਨ ਦਾ ਪਾਰਟੀ। ਢੀਂਡਸੇ ਤਿਆਰ ਖੜੇ ਨੇ, ਹੋਰ ਵੀ ਕਈ ਖੜੇ ਨੇ, ਜੇ ਨਾ ਨਾ ਲਓ ਇਸ ਵੇਲੇ ਤਾਂ ਉਹਨਾਂ ਨੂੰ ਵੀ ਚੁਣੌਤੀ ਹੈ। ਇਹਨਾਂ ਲਈ ਤਾਂ ਖਤਰਾ ਹੈ ਜੀ, ਇਹਨਾਂ ਦੀ ਤਾਂ ਪ੍ਰਧਾਨਗੀ ਰਹੂ ਕਿ ਨਹੀਂ ਰਹੂ ਇਹ ਸਵਾਲ ਹੈਗਾ।